ਸਾਹਿਬ ਦੇਖੋ, ਪਹਿਲਾਂ ਮੈਂ
ਮੈਂ ਮੈਂਬਰਸ਼ਿਪ ਨਹੀਂ ਸੀ ਛੱਡਣੀ ਚਾਹੀਦੀ।
ਜੇ ਤੁਸੀਂ ਜੇ- ਜੇ ਤੁਸੀਂ ਵਿਰੋਧ ਕਰਨਾ ਹੈ, ਫਿਰ ਆਪਾਂ ਗੱਲ ਨਹੀਂ ਕਰਦੇ।
ਨਹੀਂ ਵਿਰੋਧ ਨਹੀਂ ਕਰਨਾ, ਅਸੀਂ ਤਾਂ ਕਹਿਣ ਆਏ ਆ ਤੁਹਾਡੇ ਨਾਲ, ਗੱਲ ਕਰਨ ਆਏ ਆ।
ਮੈਂ ਮੈਂ ਸੋ ਇੱਕ ਨਹੀਂ, ਉਹ ਵੀਡੀਓ ਬਣ ਰਹੇ ਨੇ ਫਿਰ।
ਨਹੀਂ, ਗੱਲ ਕਰਨ ਆਏ ਘੁੱਗੀ ਸਾਹਿਬ, ਇਹ ਤਾਂ ਦੇਖੋ ਗੱਲ ਪਤਾ ਕੀ ਹੈ, ਜਹਾਜ਼ ਨੂੰ ਅੱਗ ਲੱਗਦੀ ਹੈ, ਸਭ ਤੋਂ ਪਹਿਲਾਂ ਚੂਹੇ ਭੱਜਦੇ ਆ, ਤਾਂ ਉਹਨਾਂ ਤੋਂ ਪਾਰਟੀ ਦੇ ਚੂਹੇ ਹੋ ਗਏ ਹੈਂ।
ਫਿਰ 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਿਲਕੁਲ, ਇਹ ਫਾਲਤੂ ਗੱਲ ਨਾ।
ਨਹੀਂ, ਮੈਂ ਵਲੰਟੀਅਰ ਹਾਂ, ਮੈਂ ਵਲੰਟੀਅਰ ਹਾਂ, ਮੈਂ ਦੋ ਹਜ਼ਾਰ ਬਾਰਾਂ ਦਾ ਵਲੰਟੀਅਰ ਹਾਂ।
ਲਫ਼ਜ਼ ਕੰਟਰੋਲ।
ਤੁਸੀਂ ਤਾਂ ਆਏ ਹੋ ਘੁੱਗੀ ਸਾਹਿਬ, ਮੈਂ ਦੋ ਹਜ਼ਾਰ ਬਾਰਾਂ ਦਾ ਵਲੰਟੀਅਰ ਹਾਂ। ਜੁੱਤੀਆਂ ਮੈਂ ਖਾਧੀਆਂ, ਤੁਸੀਂ ਨਹੀਂ ਖਾਧੀਆਂ। ਜੁੱਤੀਆਂ ਤੁਸੀਂ ਨਹੀਂ ਖਾਧੀਆਂ। ਪ੍ਰਧਾਨਗੀ ਪਿੱਛੇ ਆ, ਪ੍ਰਧਾਨਗੀ ਖੋਈ ਗਏ ਤੇ ਪਾਰਟੀ ਛੱਡ ਕੇ ਭੱਜ ਜਾਣਾ ਤੁਸੀਂ ਲੋਕਾਂ ਨੇ।
ਜੇ ਪੱਲੇ ਸੱਚ ਹੁੰਦਾ ਤਾਂ ਖੜਦਾ।
ਦੇਖੋ ਜੀ, ਮੈਂ ਕਹਿੰਦਾ ਕਿ ਭਾਈ ਇਹ ਸਿਰਫ ਪਾਰਟੀ ਪਾਰਟੀ ਪਿੱਛੇ ਆਏ ਨੇ, ਆਹ ਪ੍ਰਧਾਨਗੀਆਂ ਪਿੱਛੇ ਆਏ ਨੇ। ਅੱਜ ਪ੍ਰਧਾਨਗੀ ਚਲੀ ਗਈ ਹੈ, ਦੋ ਦਿਨ ਬਾਅਦ ਭੱਜ ਗਏ ਹੈ।
ਇਹਨਾਂ ਪੱਲੇ ਸੱਚ ਹੈ ਨਹੀਂ ਸੀ ਸਾਡੀ ਇਹਨਾਂ ਨੇ।
ਮੈਂ ਦੋ ਹਜ਼ਾਰ ਬਾਰਾਂ ਦਾ ਹਰ ਥਾਂ ਤੇ ਜੁੱਤੀਆਂ ਖਾਂਦਾ, ਦਿੱਲੀ ਜਾ ਕੇ ਡਾਂਗਾਂ ਖਾਧੀਆਂ ਇਹਨਾਂ ਨੇ। ਕਿੱਥੇ ਡਾਂਗਾਂ ਖਾਧੀਆਂ? ਇਸੇ ਥਾਂ ਤੇ ਪਿਛਲੇ ਸਾਲ ਇਹ ਬੰਦਾ ਕਹਿੰਦਾ ਸੀ ਮੈਂ ਪਾਰਟੀ 'ਚ ਕੋਈ ਸੀਟ ਲੈਣ ਨਹੀਂ ਆਇਆ, ਮੈਂ ਬ- ਪਾਰਟੀ ਦੀ ਸੇਵਾ ਕਰਾਂਗਾ।
ਕੌਣ ਬੰਦਾ ਕਹਿੰਦਾ ਸੀ?
ਇਹ ਇੱਕ ਘੁੱਗੀ ਤੇ ਅੱਜ ਦੋ ਦਿਨ ਨਹੀਂ ਹੋਏ ਅ, ਪਾਰਟੀ ਨੇ ਇਹਨੂੰ ਛੱਡਿਆ ਤੇ ਅੱਜ ਸੀਟ ਛੱਡ ਕੇ ਭੱਜ ਗਿਆ। ਸਾਡੇ ਮਨਾਂ 'ਚ ਵਲਵਲੇ ਹੈਗੇ, ਅਸੀਂ ਆਪਣੇ ਵਲਵਲੇ ਕੱਢਣ ਆਏ ਸੀ, ਉਹ ਨਹੀਂ ਕੱਢਣ ਦਿੰਦੇ। ਫਿਰ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਬੰਦੇ ਆ। ਕਾਹਦੇ ਆਮ ਆਦਮੀ ਪਾਰਟੀ ਦੇ ਬੰਦੇ ਆ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਤਰਲੋਚਨ ਸਿੰਘ ਕਾਂਸਲ,
ਕਿੱਥੋਂ ਆਏ ਜੀ ਤੁਸੀਂ?
ਅ, ਤਰਲੋਚਨ ਕਾਂਸਲ ਤੋਂ ਆ ਜੀ ਮੈਂ।
ਮੈਡਮ, ਤੁਸੀਂ ਕਿੱਥੇ, ਤੁਹਾਡਾ ਕੀ ਨਾਂ?
ਮੈਂ ਚੰਡੀਗੜ੍ਹ ਤੋਂ ਆ ਜੀ, ਨਾ ਤੋਂ ਤੁਸੀਂ ਕੀ ਲੈਣਾ? ਮੈਂ ਤਾਂ ਸਿਰਫ ਕੰਮ ਕੀਤਾ ਐਜ਼ ਵਲੰਟੀਅਰ, ਕਿਸੇ ਲਾਲਚ ਲਈ ਨਹੀਂ ਕੀਤਾ। ਪਰ ਜਦੋਂ ਭੀੜ ਪੈਂਦੀ ਹੈ ਪਾਰਟੀ ਤੇ, ਉਦੋਂ ਛੱਡ ਜਾਣਾ ਮੈਂ ਇਹਨੂੰ ਠੀਕ ਨਹੀਂ ਸਮਝਦੀ। ਗੁਰਪ੍ਰੀਤ ਜੀ ਨੇ ਬਹੁਤ ਗਲਤ ਕੰਮ ਕੀਤਾ ਹੈ ਔਰ ਉਹਨਾਂ ਨੇ ਅੱਜ ਜਿਹੜਾ ਵੀ ਬੋਲਿਆ, ਪਾਰਟੀ ਦੇ ਵਿਰੁੱਧ ਬੋਲਿਆ, ਇਹਦਾ ਮਤਲਬ ਉਹਨਾਂ ਕੋਲ ਡੈਡੀਕੇਸ਼ਨ ਨਹੀਂ ਸੀ, ਸਿਰਫ ਪਾਵਰ ਲਈ ਆਏ ਸੀ। ਜਦੋਂ ਉਹਨਾਂ ਨੂੰ ਸਿੱਧੇ ਬਣਾ ਦਿੱਤਾ ਗਿਆ ਤਾਂ ਉਹਨਾਂ ਨੂੰ ਮਨਜ਼ੂਰ ਸੀ। ਉਦੋਂ ਡੈਮੋਕ੍ਰੈਟਿਕ ਪ੍ਰੋਸੈਸ ਦੀ ਲੋੜ ਨਹੀਂ ਸੀ ਤੇ ਜਦੋਂ ਡੈਮੋਕ੍ਰੈਟਿਕ।